ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube channel Machhiwara news ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਜੀ। ਅੱਜ ਸਮਰਾਲਾ ਵਿਖੇ ਏਕ ਜਜ਼ਬਾ ਐੱਨ.ਜੀ.ਓ ਨੇ ਭਾਈ ਗੁਰਪ੍ਰੀਤ ਸਿੰਘ ਦੇ ਜਨਮ ਦਿਨ ਉੱਤੇ ਮੈਡੀਕਲ ਕੈਂਪ ਲਗਾ ਕੇ ਲੋੜਵੰਦਾਂ ਦੀ ਮਦਦ ਕੀਤੀ। ਇਸ ਮੌਕੇ ਕੈਂਪ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸੀਨੀਅਰ ਕਾਂਗਰਸੀ ਆਗੂ ਅਤੇ ਕੌਂਸਲਰ ਸਨੀ ਦੁਆ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਭਾਈ ਗੁਰਪ੍ਰੀਤ ਸਿੰਘ ਦੇ ਜਨਮ ਦਿਨ ਤੇ ਕੇਕ ਕੱਟ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਅਤੇ ਲੋਕਾਂ ਨੂੰ ਵਧੀਆ ਸੁਨੇਹਾ ਦਿੱਤਾ। ਏਕ ਜਜ਼ਬਾ ਐੱਨ.ਜੀ.ਓ ਦੇ ਸੇਵਾਦਾਰ ਅੰਤਰਜੋਤ ਅਤੇ ਕਾਂਗਰਸੀ ਆਗੂ ਸਨੀ ਦੁਆ ਨੇ ਇਸ ਮੌਕੇ ਕਿਹਾ ਕਿ ਜਿਸ ਤਰ੍ਹਾਂ ਆਪਾਂ ਆਪਣੇ ਖੁਸ਼ੀਆਂ ਦੇ ਪ੍ਰੋਗਰਾਮਾਂ ਉੱਤੇ ਵਾਧੂ ਖਰਚਾ ਕਰਦੇ ਹਾਂ, ਉਸ ਨਾਲੋਂ ਚੰਗਾ ਹੈ ਕਿ ਜੇਕਰ ਆਪਾਂ ਲੋੜਵੰਦਾਂ ਲਈ ਕੁਝ ਵੱਖਰਾ ਹੀ ਕਰ ਸਕੀਏ। ਤੁਸੀਂ ਦੇਖ ਸਕਦੇ ਹੋ ਇਸ ਵੇਲੇ Machhiwara News ਤੋਂ ਲਾਈਵ ਤਸਵੀਰਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਭਾਈ ਗੁਰਪ੍ਰੀਤ ਸਿੰਘ ਜੀ ਦਾ ਜਨਮ ਦਿਨ ਮਨਾਇਆ। ਇਸ ਮੌਕੇ ਅੰਤਰਜੋਤ ਸੇਵਾਦਾਰ ਨੇ ਕਿਹਾ ਕਿ ਜੇਕਰ ਆਪਾਂ ਲੋੜਵੰਦਾਂ ਦੀ ਕੁਝ ਮਦਦ ਕਰਾਂਗੇ, ਇਸ ਨਾਲ ਆਪਣੇ ਦਿਲ ਨੂੰ ਤਾਂ ਸਕੂਨ ਮਿਲਦਾ ਹੀ ਹੈ, ਇਸ ਤਰ੍ਹਾਂ ਸਾਨੂੰ ਦੂਜਿਆਂ ਤੋਂ ਵੀ ਅਸ਼ੀਰਵਾਦ ਮਿਲਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ Machhiwara News ਤੋਂ ਸਾਡੇ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ ਦੀ ਖਾਸ ਰਿਪੋਰਟ।
ਕੀ ਨਾਮ ਹੈ?
ਅੰਤਰਜੋਤ ਸਿੰਘ, ਏਕ ਜਜ਼ਬਾ ਐੱਨ.ਜੀ.ਓ ਤੋਂ ਮੁੱਖ ਸੇਵਾਦਾਰ।
ਅੱਜ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਸੁਸਾਇਟੀ ਮੈਂਬਰ ਗੁਰਪ੍ਰੀਤ ਸਿੰਘ ਜੀ ਦਾ ਜਨਮ ਦਿਨ ਸੀਗਾ ਤੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਤੇ ਸਮੂਹ ਟੀਮ ਮੈਂਬਰਾਂ ਵੱਲੋਂ ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਤਕਰੀਬਨ ਪੰਦਰਾਂ ਦੇ ਮਰੀਜ਼ ਮਰੀਜ਼ ਹੋ ਚੁੱਕੇ, ਚੈੱਕਅਪ ਹੋ ਚੁੱਕੇ ਤੇ ਬਾਕੀ ਮਰੀਜ਼ ਚੱਲ ਰਹੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਹੈ ਵੀ ਜਿਹੜਾ ਆਪਣਾ ਜਨਮ ਦਿਨ ਆ ਉਹ ਚੰਗੇ ਤਰੀਕੇ ਲੋੜਵੰਦਾਂ ਨਾਲ ਰਲ ਕੇ ਮਨਾਇਆ ਕਰੋ ਤੇ ਵੱਡੀਆਂ ਪਾਰਟੀਆਂ ਨਾਲੋਂ ਕਿਸੇ ਲੋੜਵੰਦ ਦੇ ਕੰਮ ਆ ਸਕੇ।
ਹਾਂਜੀ ਪ੍ਰਧਾਨ ਜੀ, ਕੈਂਪ ਤੇ ਪਹੁੰਚੋ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਏਕ ਜਜ਼ਬਾ ਐੱਨ ਜੀ ਓ, ਜਿਸ ਦੇ ਸਾਡੇ ਭਰਾ ਅੰਤਰਜੋਤ ਜੀ, ਜਿਹੜੇ ਬਹੁਤ ਹੀ ਜ਼ਿਆਦਾ ਸੇਵਾ ਕਰਦੇ ਨੇ ਸ਼ਹਿਰ ਦੇ ਵਿੱਚ, ਜਿਵੇਂ ਕਿ ਕੋਈ ਲਵਾਰਿਸ ਬੰਦਾ, ਬਿਮਾਰ ਬੰਦਾ, ਉਸ ਨੂੰ ਦਵਾਈ ਬੂਟੀ ਦਵਾਉਣੀ ਤੇ ਹੋਰ ਵੀ ਕੈਂਪ ਵਗੈਰਾ ਲਗਾਉਣੇ ਤੇ ਕਿਸੇ ਨੂੰ ਕੋਈ ਵੀ ਲੋੜਵੰਦ ਨੂੰ ਮਦਦ ਕਰਨੀ। ਇਹ ਐਨ ਜੀ ਓ ਲੰਗਰ ਵਗੈਰਾ ਹੋਰ ਸਾਰਾ ਦਵਾਈ ਦੀ ਸੇਵਾ ਨਿਭਾ ਰਹੇ ਨੇ। ਮੈਂ ਇਹਨਾਂ ਨੂੰ ਵਧਾਈ ਦਿੰਦਾ। ਅੱਜ ਸਾਡੇ ਮੈਂਬਰ ਗੁਰਪ੍ਰੀਤ ਸਿੰਘ ਅਟਾਲਾ ਬਾਬਾ ਜੀ ਦਾ ਜਨਮ ਦਿਨ, ਉਸ ਦੀ ਯਾਦ ਖੁਸ਼ੀ ਵਿੱਚ ਜਿਹੜਾ ਅੱਜ ਇਹ ਕੈਂਪ ਲਾਇਆ ਗਿਆ ਨਵੇਂ ਬੱਸ ਸਟੈਂਡ ਦੇ ਵਿੱਚ। ਇਸ ਦੇ ਵਿੱਚ ਸਾਡੇ ਕੋਲ ਜਿਹੜਾ ਹਸਪੀਟਲ ਹੈ, ਖੰਨੇ ਤੋਂ ਟੀਮ ਆਈ ਹੈ। ਇਸ ਦੇ ਵਿੱਚ ਸਾਰੇ ਮੈਡੀਕਲ ਦਾ ਟੈਸਟ ਹੋਇਆ ਤੇ ਨਾਲ ਦੀ ਨਾਲ ਬਾਬਾ ਜੀ ਦਾ ਜਨਮ ਦਿਨ ਕੇਕ ਕੱਟ ਕੇ ਮਨਾਇਆ ਗਿਆ। ਸਾਰੇ ਹੀ ਐਨ ਜੀ ਓ ਨੂੰ ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਇਹੀ ਵੀ ਆਪਣੇ ਜਨਮ ਦਿਨ ਤੇ ਆਪਾਂ ਨੂੰ ਇਹੋ ਜਿਹੇ ਕਾਰਜ ਕਰਨੇ ਚਾਹੀਦੇ ਨੇ, ਲੋੜਵੰਦ ਦੀ ਸੇਵਾ ਕਰਨੀ ਚਾਹੀਦੀ ਆ, ਕੈਂਪ ਵਗੈਰਾ ਲਾਉਣੇ ਚਾਹੀਦੇ ਨੇ। ਆਪਾਂ ਨੂੰ ਫਜ਼ੂਲ ਖਰਚੇ ਜਾਂ ਕਲੱਬਾਂ 'ਚ ਜਾਂ ਹੋਰ ਜਿਹੜੇ ਆਪਾਂ ਨਜਾਇਜ਼ ਖਰਚੇ ਕਰਦੇ ਆ, ਉਹ ਨਹੀਂ ਕਰਨੇ ਚਾਹੀਦੇ। ਸਾਨੂੰ ਇਹੋ ਜਿਹੇ ਕੈਂਪ ਤੇ ਇਹੋ ਜਿਹੇ ਜਿਹੜੀਆਂ ਸੇਵਾ ਨੇ, ਜਿੰਨੀਆਂ ਇਹ ਐਨ ਜੀ ਓ ਕਰ ਰਿਹਾ, ਤਾਂ ਕਿਸੇ ਗਰੀਬਾਂ ਦੀ ਮਦਦ, ਗਰੀਬਾਂ ਨਾਲ ਰਲ ਕੇ ਉਹਨਾਂ ਦੇ ਮੂੰਹ ਵਿੱਚ ਕੋਈ ਨਾ ਕੋਈ ਚੀਜ਼, ਉਹਨਾਂ ਨੂੰ ਲੋੜਵੰਦ ਨੂੰ ਰਾਸ਼ਨ ਪਾਣੀ ਦਿੱਤਾ ਜਾਵੇ, ਤਾਂ ਕਿ ਆਪਾਂ ਆਪਣਾ ਜਨਮ ਦਿਨ ਮਨਾ ਸਕੀਏ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼- ਵਿਸ਼ਾਲ ਭਾਰਤੀ, ਯੂਥ ਕਾਂਗਰਸ ਪ੍ਰਧਾਨ ਸਮਰਾਲਾ ਸ਼ਹਿਰੀ ਤੋਂ। ਅੱਜ ਏਕ ਜਜ਼ਬਾ ਐਨਜੀਓ ਦੀ ਅ, ਤਰਫ ਤੋਂ ਤੇ ਉਹਨਾਂ ਦੇ ਮੈਂਬਰ ਸਾਡੇ ਵੱਡਾ ਵੱਡੇ ਵੀਰ ਗੁਰਪ੍ਰੀਤ ਸਿੰਘ ਜੀ ਉਟਾਲਾ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਤੇ ਐਨਜੀਓ ਨਾਲ ਮਿਲ ਕੇ ਇੱਕ ਮੈਡੀਕਲ ਕੈਂਪ ਜਿਹੜਾ ਸਮਰਾਲਾ ਨਵਾਂ ਬੱਸ ਸਟੈਂਡ ਵਿਖੇ ਲਗਾਇਆ ਗਿਆ। ਉੱਥੇ ਵੱਖ-ਵੱਖ ਬਿਮਾਰੀਆਂ ਦੇ ਜਿਹੜੇ ਮਾਹਰ ਡਾਕਟਰ ਨੇ, ਉਹ ਬੁਲਾਏ ਗਏ ਨੇ। ਆਈਵੀਵਾਈ ਹਸਪੀਟਲ ਖੰਨਾ ਤੋਂ ਜਿਹੜੇ ਡਾਕਟਰ ਇੱਥੇ ਪਹੁੰਚੇ ਨੇ। ਸੋ ਸਾਰੇ ਜਿਹੜੇ ਇਲਾਕਾ ਨਿਵਾਸੀ ਨੇ, ਸਾਡੇ ਸ਼ਹਿਰ ਨਿਵਾਸੀ ਨੇ, ਉਹ ਆਪਣੀਆਂ ਜਿਹੜੀਆਂ ਚੈੱਕਅਪ ਕਰਾਉਣ ਇੱਥੇ ਸਮਰਾਲੇ ਪਹੁੰਚ ਰਹੇ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਸਾਡੇ ਵੱਡੇ ਵੀਰ ਗੁਰਪ੍ਰੀਤ ਸਿੰਘ ਸਨੀ ਜੀ ਨੂੰ ਤੇ ਨਾਲ ਬਹੁਤ ਜਿਹੜਾ ਏਕ ਜਜ਼ਬਾ ਐਨਜੀਓ ਹੈ, ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਜੀ, ਜਿਹੜੇ ਅ, ਲੋਕ ਨਿਰਮਾਣ ਦਾ ਕੰਮ ਕਰ ਰਹੇ ਨੇ, ਲੋਕਾਂ ਦੀ ਭਲਾਈ ਦਾ ਕੰਮ ਕਰ ਰਹੇ ਨੇ ਤੇ ਜਿਹੜੇ ਬੇਸਹਾਰਾ ਜਾਂ ਕੋਈ ਅ, ਅ, ਬ- ਲੋਕ ਜਾਂ ਇੱਥੇ ਲੜਕਾ ਇੱਕ ਸਾਡੇ ਸਮਰਾਲੇ ਮਿਲਿਆ ਸੀ, ਜਿਹੜਾ ਕਿ ਜਿਸ ਨੂੰ ਕਿ ਨਾ ਆਪਣੇ ਘਰ ਦਾ ਪਤਾ ਸੀ, ਨਾ ਉਸ ਨੂੰ ਆਪਣਾ ਨਾਮ ਪਤਾ ਸੀ, ਉਹਨੂੰ ਜਿਹੜਾ ਸਹਾਰਾ ਦਿੱਤਾ ਗਿਆ ਹੈ, ਕਈ ਦਿਨਾਂ ਤੋਂ ਉਹਦੀ ਦੇਖਭਾਲ ਕਰ ਰਹੇ ਨੇ, ਉਹਦੀ ਰੋਟੀ ਪਾਣੀ, ਰਹਿਣਾ ਸਹਿਣਾ ਸਭ ਕੁਝ ਕਰ ਰਹੇ ਨੇ। ਤਾਂ ਸਲਾਮ ਕਰਦਾ ਐਨ ਜੀ ਓ ਨੂੰ ਤੇ ਸਾਡੇ ਵੀਰ ਭਾਈ ਅੰਤਰਜੋਤ ਸਿੰਘ ਜੀ ਨੂੰ, ਜਿਹੜੇ ਐਨ ਜੀ ਓ ਚਲਾ ਰਹੇ ਨੇ। ਬਹੁਤ ਮੁਬਾਰਕਬਾਦ ਤੇ ਰੱਬ ਵਾਹਿਗੁਰੂ ਭੋਲੇਨਾਥ ਚੜ੍ਹਦੀ ਕਲਾ ਵਿੱਚ ਰੱਖੇ।
हाँ जी, क्या नाम है?
मेरा नाम डॉक्टर सैफ अली है। हम लिवासा हॉस्पिटल से आए हैं यहाँ पर समराला में, और जो एक जज्बा एनजीओ है, उन्होंने यहाँ पर कैंप लगवाया है समराला में। वो बहुत ही अच्छा काम कर रहे हैं और यहाँ पर काफ़ी सारे पेशेंट देखने को मिले हैं।
कौन सा कौन सा चेकअप किया गया है?
यहाँ पर general camp, जनरल पेशेंट देखे हैं सारे।
general patient ही देखे हैं सारे यहाँ पे।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਖਾਲਸਾ।
ਅੱਜ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅਹ ਪਹਿਲਾਂ ਤਾਂ ਜੀ ਸਾਰੇ ਸੱਜਣ ਮਿੱਤਰਾਂ, ਮੇਰੇ ਦੋਸਤਾਂ ਦਾ, ਸੰਬੰਧੀਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਚਾਲੀ ਸਾਲ ਪੂਰੇ ਹੋ ਗਏ ਨੇ। ਤੇ ਇਸ ਸੰਬੰਧ ਦੇ ਵਿੱਚ ਮੇਰੇ ਦੋਸਤ ਭਾਈ ਅੰਤਰਜੋਤ ਸਿੰਘ, ਮੇਰਾ ਵੱਡਾ ਵੀਰ ਹਰਪ੍ਰੀਤ ਸਿੰਘ ਅਹ ਕੁੱਲੇਵਾਲ ਤੋਂ, ਤੇ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਬਾਬਾ ਪ੍ਰਿਤਪਾਲ ਸਿੰਘ ਜੀ ਸਮਰਾਲੇ ਤੋਂ, ਤੇ ਹੋਰ ਵੀ ਮੇਰੇ ਲਖਵਿੰਦਰ ਸਿੰਘ ਵੀਰ, ਉਹਨੇ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਦੇਵਾਂਗੇ ਜੀ, ਵੱਧ ਤੋਂ ਵੱਧ ਅਹ, ਕਹਿੰਦੇ ਨਹੀਂ ਵੀ ਸਮਾਜ ਸੇਵਾ ਦੇ ਵਿੱਚ ਯੋਗਦਾਨ ਪਾਓ, ਤਾਂ ਜੋ ਆਪਾਂ ਆਪਣੇ ਆਲੇ ਦੁਆਲੇ ਦੀ ਜਿਹੜੀ।